ਸਤਿ ਸ੍ਰੀ ਅਕਾਲ, ਮੈਂ ਹਾਂ ਚੰਚਲ ਮਨੋਹਰ ਸਿੰਘ, ਤੁਸੀਂ ਦੇਖ ਰਹੇ ਹੋ amritparsar। amritparsar ਦੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਦਰਸ਼ਕਾਂ ਨੂੰ ਇਹ ਦੱਸਣ ਜਾ ਰਹੇ ਹਾਂ ਕਿ ਜੋ ਤਖਤ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਦੋ ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲਈ ਸੱਤ ਮੈਂਬਰੀ ਕਮੇਟੀ ਬਣਾਈ ਸੀ, ਉਸਨੇ ਅੱਜ ਆਪਣਾ ਕੰਮ ਆਰੰਭ ਕਰ ਦਿੱਤਾ ਤੇ ਪਹਿਲੀ ਭਰਤੀ ਅੱਜ ਦੁਪਹਿਰ ਤੋਂ ਬਾਅਦ ਸ੍ਰੀ ਅੰਮ੍ਰਿਤਸਰ ਸ਼ਹਿਰ ਵਿੱਚ ਸ਼ੁਰੂ ਹੋ ਗਈ ਹੈ ਔਰ ਲੋਕਾਂ 'ਚ ਬੜਾ ਉਤਸ਼ਾਹ ਹੈ। ਪੰਥ ਇਕੱਠਾ ਹੋਇਆ, ਸਭ ਪਾਸੇ ਠਾਠਾਂ ਮਾਰਦਾ ਹੈ। ਇੰਨਾ ਰਸ਼ ਸੀ ਕਿ ਉਹਨਾਂ ਕੋਲ ਇੰਨੇ ਮੈਂਬਰ ਨਹੀਂ ਸੀ ਕਿ ਉਹ ਉਸ ਦੀਆਂ ਦਬਾ ਦਬ ਪਰਚੀਆਂ ਕੱਟ ਕੇ ਤੇ ਮੈਂਬਰਸ਼ਿਪ ਬਣਾਉਣ। ਉਮੀਦ ਕੀਤਾ ਜਾਂਦਾ ਹੈ ਕਿ ਵੀ ਸਾਰਾ ਪੰਥ ਜਿਹੜਾ ਇਸ ਭਰਤੀ ਕਮੇਟੀ ਦੇ ਥੱਲੇ ਇਕੱਠਾ ਹੋ ਰਿਹਾ। ਐਕਚੁਅਲੀ ਇਹ ਪੰਥ ਦੀ ਭਰਤੀ ਹੋ ਰਹੀ ਹੈ, ਜਿਸ ਨੂੰ ਕਿ ਅਕਾਲੀ ਦਲ ਦੀ ਭਰਤੀ ਕਿਹਾ ਜਾ ਰਿਹਾ। ਅਕਾਲੀ ਦਲ ਜੋ ਉੱਨੀ ਸੌ ਵੀਹ ਵਾਲਾ ਸੀ। ਇਹ ਜੋ ਬਾਦਲ ਅਕਾਲੀ ਦਲ ਹੈ, ਇਹਨਾਂ ਨੇ ਬਾਈ ਲੱਖ ਦੇ ਕਰੀਬ ਜਾਂ ਇਸ ਤੋਂ ਵੀ ਵੱਧ ਭਰਤੀ ਦੀਆਂ ਪਰਚੀਆਂ ਕੱਟ ਦਿੱਤੀਆਂ ਅਤੇ ਇਹਨਾਂ ਨੇ ਅੱਜ ਤੱਕ ਨਹੀਂ ਦੱਸਿਆ ਕਿ ਇਹਨਾਂ ਨੇ ਬੈਂਕ 'ਚ ਕਿੰਨੇ ਪੈਸੇ ਜਮ੍ਹਾਂ ਕਰਾਏ ਨੇ, ਕਿਉਂਕਿ ਦਸ ਰੁਪਏ ਇੱਕ ਮੈਂਬਰਸ਼ਿਪ ਤੋਂ ਲਏ ਜਾਂਦੇ ਨੇ। ਤੋਂ ਇਹਨਾਂ ਨੇ ਜੇ ਬਾਈ ਲੱਖ ਕੀਤੇ ਨੇ ਤਾਂ ਇਹਨਾਂ ਕੋਲੋਂ ਦੋ ਕਰੋੜ ਕੁਛ ਰੁਪਏ ਦੀ ਇਹਨਾਂ ਦੀ ਬੈਂਕ ਰਸੀਦ ਚਾਹੀਦੀ ਹੈ। ਜੇ ਇਹਨਾਂ ਨੇ ਪੈਂਤੀ ਲੱਖ ਕੀਤੇ ਨੇ ਤੇ ਸਾਢੇ ਤਿੰਨ ਕਰੋੜ ਦੀ ਚਾਹੀਦੀ ਹੈ। ਪਰ ਇਹ ਇਸ ਦਾ ਜਵਾਬ ਕੋਈ ਨਹੀਂ ਦੇ ਰਹੇ। ਸਗੋਂ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਇਹ ਦੱਸਿਆ ਜਾਏ ਕਿ ਇਹ ਕਿਹੜੇ ਬੈਂਕ 'ਚ ਪੈਸਾ ਜਮ੍ਹਾਂ ਕਰਾਏਗੀ ਜਿਹੜੀ ਭਰਤੀ ਅੱਜ ਸ਼ੁਰੂ ਕੀਤੀ ਹੈ। ਉਹਨਾਂ ਦੇ ਬੈਂਕ ਅਕਾਊਂਟ ਨੰਬਰ ਪੁੱਛ ਰਹੇ ਸੀ, ਉਹਨਾਂ ਦਾ ਐਡਰੈਸ ਪੁੱਛ ਰਹੇ ਸੀ, ਇਹਨਾਂ ਨੂੰ ਬੋਗਸ ਭਰਤੀ ਕਹਿ ਰਹੇ ਸੀ। ਯਾਨੀ ਕਿ ਦਲਜੀਤ ਚੀਮਾ ਇਸ ਪ੍ਰਕਾਰ ਤੜਫੜਾ ਰਿਹਾ ਕਿ ਉਸ ਨੇ ਇਹ ਸੋਚਿਆ ਹੀ ਨਹੀਂ ਕਿ ਵੀ ਜਿਹੜੀ ਕਮੇਟੀ ਨੂੰ ਮੈਂ ਬੋਗਸ ਭਰਤੀ ਕਹਿ ਰਿਹਾ, ਇਸ ਦੀ ਸਿਰਜਣਾ ਤਖਤ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਕੀਤੀ ਹੈ। ਇਹ ਪੰਥਕ ਭਰਤੀ ਹੋ ਰਹੀ ਹੈ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਹੈ ਉੱਨੀ ਸੌ ਵੀਹ ਵਾਲਾ। ਸੋ ਇਸ ਨੂੰ ਅਸੀਂ ਵਿਸਤਾਰਪੂਰਵਕ ਦੱਸਾਂਗੇ। ਅੱਜ ਤਖਤ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਪੰਜ ਮੈਂਬਰੀ ਕਮੇਟੀ ਨੂੰ ਬੁਲਾ ਕੇ ਚਾਹ ਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਅਤੇ ਉਹਨਾਂ ਤੋਂ ਇਹ ਉਮੀਦ ਰੱਖੀ ਹੈ ਕਿ ਸਾਰੇ ਜੋ ਅਕਾਲੀ ਦਲ ਹਨ ਇਕਜੁੱਟ ਹੋ ਜਾਣ, ਇੱਕ ਪੰਥ ਦੀ ਸ਼ਕਤੀ ਬਣਨ।
ਸੋ ਇਸ ਚਰਚਾ ਨੂੰ ਅੱਗੇ ਵਧਾਉਂਦਿਆਂ ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ, ਜੇਕਰ ਤੁਸੀਂ ਇਸ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਇਸ ਨੂੰ ਸਬਸਕ੍ਰਾਈਬ ਕਰੋ, ਇਸ ਨੂੰ ਲਾਈਕ ਕਰੋ ਅਤੇ ਇਸ ਦਾ ਬੈਲ ਆਈਕਨ ਜ਼ਰੂਰ ਦਬਾਓ ਤਾਂ ਜੋ ਵੀ ਵੀਡੀਓ ਅਸੀਂ ਇਸ ਅਪਲੋਡ ਕਰੀਏ amritparsar ਤੇ, ਉਹਦੀ ਪਹਿਲੀ ਸੂਚਨਾ ਤੁਹਾਡੇ ਤੱਕ ਉਸੇ ਸਮੇਂ ਪਹੁੰਚੇ, ਕਮਿਊਨੀਕੇਸ਼ਨ ਮਿਲੇ। ਤੁਸੀਂ ਉਸ ਵੀਡੀਓ ਨੂੰ ਦੇਖ ਕੇ ਆਪਣੇ ਵਿਚਾਰ ਬਣਾ ਸਕਦੇ ਹੋ, ਨਿਰੀਖਣ ਕਰ ਸਕਦੇ ਹੋ ਤੇ ਥੱਲੇ ਦਿੱਤੀ ਜਿਹੜੀ ਕਮੈਂਟ ਪੱਟੀ ਉਹਦੇ ਵਿੱਚ ਆਪਣੇ ਵਿਚਾਰ ਦਰਜ ਕਰੋ। ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਡਾਕਟਰ ਚੀਮਾ ਨੇ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਬੜਾ ਸ਼ੋਰ ਸ਼ਰਾਬਾ ਕੀਤਾ ਕਿ ਇਹ ਤਾਂ ਬੋਗਸ ਹੈ, ਇਹਨਾਂ ਕੋਲ ਬੈਂਕ ਅਕਾਊਂਟ ਕੋਈ ਨਹੀਂ, ਇਹਨਾਂ ਦਾ ਦਫ਼ਤਰ ਦਾ ਐਡਰੈਸ ਕੋਈ ਨਹੀਂ। ਸਮਝ ਨਹੀਂ ਆਉਂਦੀ ਉਹ ਜਿਹੜੀਆਂ ਪਰਚੀਆਂ ਦਿਖਾ ਰਹੇ ਸੀ, ਕਾਪੀਆਂ, ਉਹ ਉਹਨਾਂ ਨੇ ਕਿੱਥੋਂ ਲਈਆਂ। ਤੇ ਉਹ ਤਾਂ ਖਾਲੀ ਪਰਚੀਆਂ ਸੀ ਜਿਨ੍ਹਾਂ ਉੱਪਰ ਉਹ ਕਹਿੰਦੇ ਥੱਲੇ ਕਿਸੇ ਦਾ ਨਾਂ ਨਹੀਂ, ਟੈਲੀਫੋਨ ਨੰਬਰ ਨਹੀਂ। ਚਲੋ ਇਹਦੇ ਨਾਲ ਸਾਡਾ ਕੋਈ ਸੰਬੰਧ ਨਹੀਂ ਕਿ ਨਾ ਹੀ ਇਹਦਾ ਵਿਰੋਧੀਆਂ ਨਾਲ ਸੰਬੰਧ ਹੈ ਕਿ ਉਹ ਡਾਕਟਰ ਚੀਮੇ ਦੀ ਹਰ ਗੱਲ ਦਾ ਜਵਾਬ ਦੇਣ। ਪਰ ਡਾਕਟਰ ਚੀਮੇ ਨੂੰ ਅੱਜ ਗੁਰਪ੍ਰਤਾਪ ਸਿੰਘ ਵਡਾਲਾ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ, ਜੋ ਇਸ ਪੰਜ ਮੈਂਬਰੀ ਕਮੇਟੀ ਦੇ ਸੀਨੀਅਰ ਮੈਂਬਰ ਹਨ, ਕਿਹਾ ਕਿ ਇਸ ਦਾ ਤੋਂ ਮਨੋਂ ਤਵਾਜ਼ਨ ਖੋ ਬੈਠਾ ਹੈ ਡਾਕਟਰ ਚੀਮਾ, ਤੋਂ ਇਸ ਲਈ ਅਵਾ ਤਵਾ ਗੱਲਾਂ ਕਰੀ ਜਾ ਰਿਹਾ। ਸੋ ਇਹ ਜੋ ਭਰਤੀ ਹੈ, ਇਸ ਦੀ ਭਰਤੀ ਸ਼ੁਰੂ ਕਰਨ ਤੋਂ ਪਹਿਲੇ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਨੇ ਅਕਾਲ ਤਖਤ ਸਾਹਿਬ ਤੋਂ ਆਈ ਚਿੱਠੀ ਦਾ ਸਤਿਕਾਰ ਕਰਦੇ ਹੋਏ ਜਾ ਕੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗੜਗੱਜ ਜੀ ਨਾਲ ਮੁਲਾਕਾਤ ਵੀ ਕੀਤੀ। ਕਾਫੀ ਵਿਚਾਰਾਂ ਹੋਈਆਂ, ਚਰਚੇ ਹੋਏ, ਆਦਾਨ ਪ੍ਰਦਾਨ ਹੋਇਆ, ਖਿਆਲਾਂ ਦਾ ਆਦਾਨ ਪ੍ਰਦਾਨ ਹੋਇਆ ਔਰ ਪੰਥਕ ਮੁੱਦਿਆਂ ਤੇ ਉਹਨਾਂ ਨੇ ਕਾਫੀ ਚੰਗੀਆਂ ਗੱਲਾਂ ਦੋਨੋਂ ਪਾਸੋਂ ਹੋਈਆਂ। ਸੋ ਗੜਗੱਜ ਜੀ ਨੇ ਇੱਕ ਸੁਨੇਹਾ ਦਿੱਤਾ ਇਹਨਾਂ ਨੂੰ ਕਿ ਬਈ ਸਾਰੀਆਂ ਜੋ ਅਕਾਲੀ ਦਲ ਹਨ ਉਹ ਇਕੱਠੇ ਹੋਣੇ ਚਾਹੀਦੇ, ਸੋ ਅਕਾਲੀ ਗੁੱਟਾਂ 'ਚ ਏਕਤਾ ਹੋਣੀ ਚਾਹੀਦੀ ਹੈ। ਜੋ ਕੁਝ ਗੁਰਪ੍ਰਤਾਪ ਸਿੰਘ ਵਡਾਲਾ ਜੀ ਨੇ ਦੱਸਿਆ ਪੱਤਰਕਾਰਾਂ ਨੂੰ, ਉਹਨਾਂ ਨੇ ਕਿਹਾ ਕਿ ਅਸੀਂ ਤਾਂ ਸਾਰੇ ਹੀ ਦਲਾਂ ਨੂੰ, ਸਾਰੀਆਂ ਸਿਆਸੀ ਅਕਾਲੀਆਂ ਨੂੰ, ਪਾਰਟੀਆਂ ਨੂੰ ਸੱਦਾ ਦਿੱਤਾ ਕਿ ਉਹ ਇਸ ਜੋ ਮੈਂਬਰਸ਼ਿਪ ਮੁਹਿੰਮ ਹੈ, ਇਹਦੇ ਵਿੱਚ ਸ਼ਰੀਕ ਹੋਣ, ਮੈਂਬਰ ਬਣਨ ਤੇ ਪੰਥ ਦਾ ਹਿੱਸਾ ਬਣਨ। ਇਹ ਪੰਥਕ ਪਾਰਟੀ ਹੈ, ਇਹ ਪੰਥ ਹੈ, ਇਸ ਨੂੰ ਪੰਥ ਦਾ ਜਿਹੜਾ ਸਮਰਥਨ ਮਿਲਿਆ ਹੋਇਆ ਕਿਉਂਕਿ ਅਕਾਲ ਤਖਤ ਸਾਹਿਬ ਨੇ ਬਣਾਈ ਹੈ। ਸੋ ਦੋ ਦਸੰਬਰ ਦੇ ਹੁਣ ਤੀਕਨ ਜਿਤਨੇ ਵੀ ਹੁਕਮਨਾਮੇ ਸੀਗੇ ਉਹ ਅੱਜ ਲਾਗੂ ਕਰ ਦਿੱਤੇ ਗਏ ਔਰ ਇਸ ਨਾਲ ਪੰਥ ਵਿੱਚ ਬੜੀ ਖੁਸ਼ੀ ਦੀ ਲਹਿਰ ਫੈਲੀ ਹੈ ਕਿ ਆਖਰ ਹੁਕਮਨਾਮੇ ਲਾਗੂ ਹੋ ਗਏ ਤੇ ਕਾਰਵਾਈ ਆਰੰਭ ਹੋ ਗਈ। ਹੁਣ ਇਹ ਜਿਹੜੀ ਕਾਰਵਾਈ ਸ਼ੁਰੂ ਕੀਤੀ, ਇੱਥੇ ਮੈਂ ਦੱਸਣਾ ਚਾਹੁੰਦਾ ਕਿ ਪਹਿਲੇ ਉਹਨਾਂ ਨੇ ਸਵੇਰੇ ਅਰਦਾਸ ਕੀਤੀ ਸਾਰੇ ਪੰਜ ਮੈਂਬਰੀ ਕਮੇਟੀ ਅਤੇ ਉਹਨਾਂ ਦੇ ਸਮਰਥਕ ਬੀਬੀ ਜਗੀਰ ਕੌਰ, ਉਸ ਤੋਂ ਇਲਾਵਾ ਜੋ ਸੰਤਾ ਸਿੰਘ ਉਮੈਦਪੁਰੀ, ਜਸਵੰਤ ਕੌਰ, ਸੋ ਇਕਬਾਲ ਸਿੰਘ ਝੂੰਦਾ ਅਤੇ ਮਨਪ੍ਰੀਤ ਇਆਲੀ ਅਤੇ ਇਸ ਤੋਂ ਇਲਾਵਾ ਪ੍ਰੇਮ ਸਿੰਘ ਚੰਦੂ ਮਾਜਰਾ, ਬਾਬਾ ਸਰਬਜੋਤ ਸਿੰਘ ਬੇਦੀ ਵੀ ਉੱਥੇ ਸੀਗੇ ਔਰ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਤਖਤ ਸ੍ਰੀ ਅਕਾਲ ਤਖਤ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਵੀ ਉੱਥੇ ਹਾਜ਼ਰ ਸਨ ਅਤੇ ਉਹਨਾਂ ਨੇ ਆਪਣੇ ਜੋ ਆਸ਼ੀਰਵਾਦ ਦੇ ਸ਼ਬਦ ਇਸ ਭਰਤੀ ਨੂੰ ਦਿੱਤੇ ਔਰ ਉਹਨਾਂ ਨੇ ਇਹ ਜੋ ਕਿਹਾ ਕਿ ਵੀ ਇਹ ਪੰਥ ਦੀ ਤੇ ਪੰਜਾਬ ਦੀ ਰੱਖਿਆ ਕਰਨ ਲਈ ਪਾਰਟੀ ਬਣ ਰਹੀ ਹੈ, ਇਹ ਪੰਥਕ ਮੁੱਦਿਆਂ ਨੂੰ ਵੀ ਸੁਲਝਾਏਗੀ ਅਤੇ ਪੰਜਾਬ ਦੀਆਂ ਲੰਬੇ ਸਮੇਂ ਤੋਂ ਲਟਕ ਰਹੀਆਂ ਜੋ ਮੰਗਾਂ ਹਨ ਅਤੇ ਮਸਲੇ ਹਨ ਉਹਨਾਂ ਨੂੰ ਵੀ ਸੁਲਝਾਏਗੀ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜੀ ਨੇ ਇਹ ਇੱਕ ਚਿੱਠੀ ਭੇਜੀ ਸੀ, ਜੇ ਇੱਕ ਉਹਨਾਂ ਦਾ ਪਹਿਲਾ ਸੁਨੇਹਾ, ਪਹਿਲੀ ਚਿੱਠੀ ਹੈ ਜੋ ਕਿ ਪੰਜ ਮੈਂਬਰੀ ਕਮੇਟੀ ਨੂੰ ਭੇਜੀ ਗਈ ਹੈ। ਇਸ ਪਲੇਠੀ ਚਿੱਠੀ ਵਿੱਚ ਉਹਨਾਂ ਨੇ ਜੋ ਕਿਹਾ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦਾ। ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਜੀ, ਮਿਤੀ ਅਠਾਰਾਂ ਤਿੰਨ ਦੋ ਹਜ਼ਾਰ ਪੱਚੀ। ਸਰਦਾਰ ਮਨਪ੍ਰੀਤ ਸਿੰਘ ਜੀ ਇਆਲੀ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਕਮੇਟੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਬਣਾਈ ਗਈ ਸੀ, ਉਸ ਦੇ ਮੈਂਬਰ ਵਜੋਂ ਆਪ ਜੀ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੇ ਹੋ। ਆਪ ਜੀ ਨੂੰ ਮਾਨਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਯਾਨੀ ਕਿ ਸਕੱਤਰੇਤ ਵਿੱਚ ਚਾਹ ਪੀਣ ਦਾ ਸੱਦਾ ਦਿੱਤਾ ਜਾਂਦਾ, ਜਿੱਥੇ ਕਿ ਸਿੰਘ ਸਾਹਿਬਾਨ ਆਪ ਜੀ ਨਾਲ ਚੱਲ ਰਹੇ ਮਸਲੇ ਸੰਬੰਧੀ ਤੁਹਾਡੇ ਨਾਲ ਗੱਲਬਾਤ ਕਰਨਗੇ। ਇਸ ਲਈ ਆਪ ਜੀ ਨੇ ਦਫ਼ਤਰ ਦੇ ਸੈਕਟਰੀਏਟ ਸ੍ਰੀ ਅਕਾਲ ਤਖਤ ਵਿਖੇ ਸਿੰਘ ਸਾਹਿਬ ਜੀ ਨੂੰ ਮਿਲਣ ਜਾਣ ਦੀ ਖੇਚਲ ਕਰਨੀ ਜੀ। ਸਤਿਕਾਰ ਸਹਿਤ ਸ਼ੁਭ ਚਿੰਤਕ ਬਗੀਚਾ ਸਿੰਘ, ਇੰਚਾਰਜ ਸਕੱਤਰੇਤ ਸ੍ਰੀ ਅਕਾਲ ਤਖਤ ਸ੍ਰੀ ਅੰਮ੍ਰਿਤਸਰ। ਸੋ ਇਸ ਮੀਟਿੰਗ ਵਿੱਚ ਪੰਜ ਮੈਂਬਰਾਂ ਨੇ ਗਏ, ਉਹਨਾਂ ਨੇ ਇਸ ਮੀਟਿੰਗ ਦਾ welcome ਕੀਤਾ, ਇਸ ਚਿੱਠੀ ਦਾ welcome ਵੀ ਕੀਤਾ। ਬੜੇ ਪਿਆਰ ਭਰੇ ਮਾਹੌਲ ਵਿੱਚ ਜੋ ਗੱਲਬਾਤ ਹੋਈ, ਉਹਦੇ 'ਚ ਜਥੇਦਾਰ ਸਾਹਿਬ ਨੇ ਕਿੱਥੇ ਵੀ ਨਹੀਂ ਕਿਹਾ ਕਿ ਇਹ ਪੰਜ ਮੈਂਬਰੀ ਕਮੇਟੀ ਭਰਤੀ ਨਹੀਂ ਕਰ ਸਕਦੀ ਅਤੇ ਨਾ ਹੀ ਉਹਨਾਂ ਤੇ ਕੋਈ ਬੰਦਸ਼ ਲਾਈ। ਉਹਨਾਂ ਨੇ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਪੰਥ ਵਿੱਚ ਏਕਾ ਹੋਣਾ ਚਾਹੀਦਾ, ਅਕਾਲੀ ਦਲ ਵਿੱਚ ਇਕਜੁੱਟਤਾ ਹੋਣੀ ਚਾਹੀਦੀ ਹੈ। ਜਿਸ ਦਾ ਜਵਾਬ ਕਿ ਪੰਜ ਮੈਂਬਰੀ ਕਮੇਟੀ ਨੇ ਕਿਹਾ ਕਿ ਇਹ ਪੰਥਕ ਪਾਰਟੀ ਬਣ ਰਹੀ ਹੈ, ਪੰਥ ਦੀ ਭਰਤੀ ਹੋ ਰਹੀ ਹੈ, ਇਹਦੇ ਵਿੱਚ ਕੋਈ ਵੀ ਆ ਸਕਦਾ, ਉਸ ਨੂੰ ਅਸੀਂ ਜੀ ਆਇਆਂ ਕਰਾਂਗੇ। ਇਸ ਵਿੱਚ ਇਹ ਕਿਸੇ ਦੀ ਪਾਰਟੀ ਨਹੀਂ, ਨਾ ਹੀ ਇਹ ਪੰਜ ਮੈਂਬਰੀ ਜੋ ਮੈਂਬਰ ਹਨ ਇਸ ਕਮੇਟੀ ਦੇ ਉਹਨਾਂ ਦੀ ਪਾਰਟੀ ਹੈ, ਤਾਂ ਪੰਥ ਦੀ ਪਾਰਟੀ ਹੈ ਔਰ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੇ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਅਧੀਨ ਇਹ ਭਰਤੀ ਸ਼ੁਰੂ ਹੋਈ ਹੈ। ਔਰ ਇਹ ਜਿਹੜਾ ਉਤਸ਼ਾਹ ਹੈ ਲੋਕਾਂ 'ਚ, ਇਹ ਤੁਸੀਂ ਸੋਚ ਨਹੀਂ ਸਕਦੇ। ਪੰਜਾਬ ਦੇ ਪੰਥਕ ਲੋਕ ਥੱਕੇ ਟੁੱਟੇ, ਜਿਹਨੂੰ ਹਾਰੇ ਹੋਏ ਮਹਿਸੂਸ ਕਰ ਰਹੇ ਸੀ, ਕੋਈ ਪਿਛਲੇ ਛੇ ਮਹੀਨੇ ਤੋਂ ਜੋ ਕੁਛ ਅਕਾਲ ਤਖਤ ਦੇ ਜਥੇਦਾਰ ਸਾਹਿਬ ਅਤੇ ਹੋਰ ਜਥੇਦਾਰਾਂ ਬਾਰੇ, ਅਕਾਲ ਤਖਤ ਸਾਹਿਬ ਬਾਰੇ ਇੰਨੀਆਂ ਗਲਤ ਗੱਲਾਂ ਇਤਿਹਾਸਕ ਤੇ ਪਰੰਪਰਾ ਤੋਂ ਦੂਰ, ਮਰਿਆਦਾ ਤੋਂ ਦੂਰ ਕੀਤੀਆਂ ਜਾ ਰਹੀਆਂ ਸੀ, ਲੱਖਾਂ ਦੇ ਮਨਾਂ ਨੂੰ, ਪੰਥਕ ਸ਼ਰਧਾਲੂਆਂ ਦੇ ਮਨਾਂ ਨੂੰ ਬੜਾ ਠੇਸ ਪਹੁੰਚੀ ਹੋਈ ਸੀ। ਉਹਨਾਂ ਨੂੰ ਅੱਜ ਸੁੱਖ ਦਾ ਸਾਹ ਆਇਆ ਕਿ ਅੱਜ ਦੋ ਦਸੰਬਰ ਤੋਂ ਜੋ ਫਸੀਲ ਤੋਂ ਅਨਾਉਂਸ ਕੀਤੇ ਗਏ ਸੀ ਹੁਕਮਨਾਮੇ, ਉਹ ਅੱਜ ਅਠਾਰਾਂ ਤਿੰਨ ਦੋ ਹਜ਼ਾਰ ਪੱਚੀ ਨੂੰ ਪੂਰੀ ਤਰ੍ਹਾਂ ਲਾਗੂ ਹੋ ਗਏ ਅਤੇ ਭਰਤੀ ਸ਼ੁਰੂ ਹੋ ਚੁੱਕੀ ਹੈ। ਸੋ ਇਸ ਭਰਤੀ ਦਾ ਹੁਣ ਅਸਰ ਕੀ ਹੈ? ਇੱਕ ਪਾਸੇ ਤਾਂ ਬਾਦਲ ਅਕਾਲੀ ਦਲ ਕਹਿੰਦਾ ਅਸੀਂ ਭਰਤੀ ਕੀਤੀ ਹੈ, ਦਸ ਰੁਪਏ ਸਾਡੀ ਫੀਸ ਹੈ ਪਰ ਮੈਂਬਰ ਦੀ ਭਰਤੀ ਦੀ, ਔਰ ਉਹ ਪਤਾ ਨਹੀਂ ਲੱਗਿਆ ਭਰਤੀ ਕਿੱਥੇ ਹੋਈ ਹੈ। ਉਹ ਤੇ ਪਰਚੀਆਂ ਕੱਟੀਆਂ ਗਈਆਂ, ਕਿੱਥੇ ਕੱਟੀਆਂ, ਕਿੰਨੇ ਕੱਟੀਆਂ, ਕਿਉਂਕਿ ਪਿੰਡਾਂ 'ਚ ਗਏ ਹੀ ਨਹੀਂ, ਕਿਸੇ ਪਿੰਡ 'ਚ ਇਕੱਠ ਨਹੀਂ ਹੋਇਆ, ਪਿੰਡਾਂ ਵਿੱਚ ਜਾਣ ਦੀ ਉਹਨਾਂ ਦੀ ਹਿੰਮਤ ਵੀ ਨਹੀਂ। ਉਹਨਾਂ ਕੋਲ ਜੋ ਕਿ ਸੱਤ ਅੱਠ ਉਹਨਾਂ ਦੇ ਲੀਡਰ ਜੋ ਚੰਡੀਗੜ੍ਹ ਦਫ਼ਤਰ 'ਚ ਬੈਠੇ ਨੇ ਅਕਾਲੀ ਦਲ ਦੇ, ਉਹ ਉੱਥੇ ਹੀ ਰੋਜ਼ ਅਖਬਾਰਾਂ ਨੂੰ ਅਤੇ ਸੋਸ਼ਲ ਮੀਡੀਆ ਚੈਨਲ ਨੂੰ ਨਵੀਂ ਤੋਂ ਨਵੀਂ ਘਾੜਤ ਘੜ ਕੇ ਨਵੀਂ ਗੱਲ ਪੇਸ਼ ਕਰ ਦਿੰਦੇ ਹਨ। ਉਹਨਾਂ ਦੇ ਸਿਰਮੌਰੀ ਹਨ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਦੇ ਨਾਲ ਹਨ ਹਰਚਰਨ ਬੈਂਸ। ਤੁਸੀਂ ਹਰਚਰਨ ਬੈਂਸ ਦੇਖਿਆ ਹੀ ਹੋਣਾ, ਕਲੀਨ ਸ਼ੇਵਡ ਹੈ, ਉਹਨੂੰ ਹੁਣ ਕੀ ਕਹਾਂਗੇ। ਉਹ ਰੋਜ਼ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸਮਝਾਉਣ ਲਈ ਚੈਨਲਾਂ 'ਤੇ ਜਾਂਦਾ ਵੀ ਤੁਸੀਂ ਐਂ ਕਿਹਾ ਸੀ, ਤੁਸੀਂ ਇਹ ਕਰੋ। ਉਹ ਇਨਸਾਨ ਜਿਹੜੇ ਸਿੱਖੀ ਨੂੰ ਸਮਰਪਿਤ ਨਹੀਂ, ਉਹ ਅਕਾਲ ਤਖਤ ਨੂੰ ਕਿਵੇਂ ਸਮਰਪਿਤ ਹੋ ਸਕਦੇ ਨੇ ਅਤੇ ਉਹ ਅਕਾਲ ਤਖਤ ਸਾਹਿਬ ਨੂੰ ਕਿਵੇਂ ਸਮਝਾ ਸਕਦੇ ਨੇ? ਇੱਕ ਪਤਿਤ ਕਹੀਏ ਜਾਂ ਕੀ ਕਹੀਏ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਉਹ ਇੰਨੇ ਬੇਸ਼ਰਮ ਹੋ ਚੁੱਕੇ ਨੇ ਕੁਝ ਲੋਕ ਕਿ ਜਿਨ੍ਹਾਂ ਦਾ ਨਾ ਸਿੱਖੀ ਨਾਲ ਵਿਸ਼ ਕੋਈ ਸੰਬੰਧ ਹੈ, ਨਾ ਉਹਨਾਂ ਦਾ ਸਿੱਖੀ 'ਚ ਕੋਈ ਵਿਸ਼ਵਾਸ ਲੱਗਦਾ। ਜੇਕਰ ਉਹਨਾਂ ਦਾ ਸਿੱਖੀ 'ਚ ਵਿਸ਼ਵਾਸ ਹੋਵੇ ਤਾਂ ਸੰਪੂਰਨ ਸਿੱਖ ਹੋਣ, ਅਤੇ ਜੇ ਕਲੀਨ ਸ਼ੇਵਨ ਨਾਈ ਦੀ ਦੁਕਾਨ 'ਤੇ ਜਾਂਦੇ ਨੇ, ਦਾੜ੍ਹੀ ਮੁੱਛਾਂ ਮਨਾਉਂਦੇ ਨੇ, ਤਾਂ ਫਿਰ ਪੰਥ ਦੇ ਉਹ ਹਿਤੈਸ਼ੀ ਨਹੀਂ ਹੋ ਸਕਦੇ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਉਹ ਬਾਦਲ ਅਕਾਲੀ ਦਲ ਵੱਲੋਂ ਰਾਏ ਰੋਜ਼ ਦਿੰਦੇ ਨੇ। ਦੂਸਰੇ ਨੰਬਰ 'ਤੇ ਹਨ ਡਾਕਟਰ ਚੀਮਾ। ਔਰ ਇਹ ਜਿਹੜੀਆਂ ਚਿੱਠੀਆਂ ਲਿਖੀਆਂ ਜਾਂਦੀਆਂ ਹਨ, ਇਹਨਾਂ ਦੀ ਜੋ ਡਰਾਫਟਿੰਗ ਹੈ ਉਸ ਉੱਪਰ ਹੁਣ ਸਪਸ਼ਟ ਹੋ ਗਿਆ ਕਿ ਜਿਹੜਾ ਬੈਂਸ ਹੈ ਹਰਚਰਨ ਉਹ ਕਰਦਾ, ਕਿਉਂਕਿ ਜਿਹੜੀ ਚਿੱਠੀ ਪ੍ਰੈਸ ਨੂੰ ਲਿਖੀ ਗਈ, ਪ੍ਰੈਸ ਨੋਟ ਬਣਾਇਆ ਗਿਆ, ਜਿਹਦੇ ਵਿੱਚ ਕਿ ਉਹਨਾਂ ਨੇ ਬਲਵਿੰਦਰ ਸਿੰਘ ਭੂੰਦੜ ਵੱਲੋਂ ਜੋ ਸਟੇਟਮੈਂਟ ਲਾਈ ਕਿ ਉਹਨਾਂ ਨੇ ਇਹ ਕਿਹਾ ਕਿ ਬਿਕਰਮ ਮਜੀਠੀਆ ਨੇ ਅਕਾਲੀ ਦਲ ਦੇ ਪਿੱਠ ਵਿੱਚ ਛੁਰਾ ਮਾਰਿਆ, ਸੁਖਬੀਰ ਦੇ ਪਿੱਠ 'ਚ ਛੁਰਾ ਮਾਰਿਆ। ਇਹ ਸਟੇਟਮੈਂਟ ਚੈਨਲਾਂ 'ਤੇ ਗਈ ਭੂੰਦੜ ਜੀ ਦੇ ਨਾਂ 'ਤੇ। ਭੂੰਦੜ ਜੀ ਪਹਿਲੇ ਤਾਂ ਬੜੇ ਮੁਨਕਰੇ ਕਿ ਮੇਰੀ ਤੇ ਕਹੀ ਨਹੀਂ, ਮੈਂ ਤੇ ਇੱਦਾਂ ਦੀਆਂ ਗੱਲਾਂ ਕਹਿਣ ਦਾ ਆਦੀ ਨਹੀਂ, ਮੈਂ ਤੇ ਇੱਦਾਂ ਸੋਚਦਾ ਹੀ ਨਹੀਂ। ਪਰ ਜਦੋਂ ਉਹਨਾਂ ਨੂੰ ਉਹਨਾਂ ਦਾ ਪ੍ਰੈਸ ਨੋਟ ਦਿਖਾਇਆ ਗਿਆ ਉਹਨਾਂ ਦੀ ਪਾਰਟੀ ਦਾ, ਤੇ ਉਹਨਾਂ ਨੇ ਕਿਹਾ ਠੀਕ ਹੈ, ਮੇਰੇ ਨਾਂ 'ਤੇ ਆ ਤੇ ਮੈਨੂੰ ਕਬੂਲ ਕਰਨੀ ਪਏਗੀ। ਤਾਂ ਫਿਰ ਜੇਕਰ ਭੂੰਦੜ ਸਾਹਿਬ ਨੇ ਨਹੀਂ ਇਹ ਪ੍ਰੈਸ ਨੋਟ ਲਿਖਿਆ, ਫਿਰ ਇਹ ਕਿਸਨੇ ਲਿਖਿਆ? ਅਖੀਰ ਤੇ ਇਹ ਦੱਸਿਆ ਜਾਂਦਾ ਕਿ ਹਰਚਰਨ ਬੈਂਸ ਨੂੰ ਪੱਤਰਕਾਰਾਂ ਨੂੰ ਕਹਿਣਾ ਹੀ ਪਿਆ ਕਿ ਇਹ ਪ੍ਰੈਸ ਨੋਟ ਉਹਨੇ ਲਿਖਿਆ। ਸੋ ਇਹ ਜੋ ਚਿੱਠੀਆਂ ਵੀ ਤੁਸੀਂ ਦੇਖੀਆਂ, ਬਹੁਤ ਸਾਰੀਆਂ ਡਰਾਫਟ ਹੁੰਦੀਆਂ, ਜਿਹੜੀ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲ ਤਖਤ ਤੇ ਦਿੱਤੀ ਸੀ, ਉਸ ਤੋਂ ਬਾਅਦ ਜਿੰਨੀਆਂ ਵੀ ਚਿੱਠੀਆਂ ਸੁਖਬੀਰ ਬਾਦਲ ਨੇ ਦਿੱਤੀਆਂ, ਉਹਨਾਂ ਦੀ ਜੋ ਉਹਨਾਂ ਦਾ ਜੋ ਸਕ੍ਰਿਪਟ ਤਿਆਰ ਕਰਦਾ ਜਾਂ ਪ੍ਰੈਸ ਨੋਟਾਂ ਦਾ ਜੋ ਸਕ੍ਰਿਪਟ ਤਿਆਰ ਕਰਦਾ, ਉਹ ਹਰਚਰਨ ਬੈਂਸ ਕਰਦਾ। ਔਰ ਹੁਣ ਤਾਂ ਇਸ ਹੱਦ ਤੱਕ ਗੱਲ ਚਲੀ ਗਈ ਹੈ ਕਿ ਜਿੱਥੇ ਪਹਿਲੇ ਜਥੇਦਾਰ ਸਾਹਿਬਾਨ, ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਬਿਲਕੁਲ ਆਜ਼ਾਦ ਸਨ, ਉਹ ਆਪਣੀ ਮਰਜ਼ੀ ਦਾ ਪ੍ਰੈਸ ਨੋਟ ਤੇ ਆਪਣੀ ਮਰਜ਼ੀ ਦੀ ਗੱਲਬਾਤ ਕਰਦੇ ਸੀ। ਹੁਣ ਸਾਰਾ ਕੁਝ ਬਦਲ ਗਿਆ। ਇਹ ਕੌਣ ਅਕਾਲ ਤਖਤ ਦੇ ਜਥੇਦਾਰ ਗੜਗੱਜ ਜੀ ਦੇ ਬਿਹਾਫ ਤੇ ਇਹ ਸਾਰਾ ਕੁਝ ਚਿੱਠੀਆਂ, ਪ੍ਰੈਸ ਨੋਟ ਬਣਾ ਕੇ ਜਿਹੜਾ ਰਿਲੀਜ਼ ਕਰ ਰਿਹਾ, ਇਹਦੇ ਤੇ ਅਸੀਂ ਇੱਕ ਵੱਖਰੀ ਵੀਡੀਓ ਲੈ ਕੇ ਆ ਕੇ ਤੁਹਾਨੂੰ ਦੱਸਦੇ ਹਾਂ। ਸੋ ਅੱਜ ਜਿਹੜੀ ਹੈ ਕਿ ਵਡਾਲਾ ਸਾਹਿਬ ਨੇ ਕਹਿ ਦਿੱਤਾ ਕਿ ਇਸ ਭਰਤੀ ਉੱਪਰ ਕੋਈ ਗੈਰ ਕਾਨੂੰਨੀ ਗੱਲ ਨਹੀਂ। ਇਸੇ ਤਰ੍ਹਾਂ ਹੀ ਇਕਬਾਲ ਸਿੰਘ ਝੁੰਦਾ ਨੇ ਅੱਜ ਬੜੀ ਵਧੀਆ ਗੱਲ ਕਹੀ ਹੈ। ਉਹਨਾਂ ਨੇ ਕਿਹਾ ਕਿ ਵੀ ਜੇਕਰ ਝੁੰਦਾ ਕਮੇਟੀ ਲਾਗੂ ਹੋ ਜਾਂਦੀ ਰਿਪੋਰਟ, ਤੇ ਅੱਜ ਇਹ ਦਿਨ ਨਾ ਦੇਖਣਾ ਪੈਂਦਾ। ਸੋ ਇਸੀ ਪ੍ਰਕਾਰ ਜੋ ਮਨਪ੍ਰੀਤ ਸਿੰਘ ਇਆਲੀ ਜੀ ਨੇ ਇਹ ਕਿਹਾ ਕਿ ਅਸੀਂ ਇਹ ਜੋ ਪੰਥ ਦੀ ਭਰਤੀ ਸ਼ੁਰੂ ਕੀਤੀ ਹੈ, ਇਹਦੇ ਵਿੱਚ ਸਾਨੂੰ ਜਿਸ ਪ੍ਰਕਾਰ ਰਿਸਪਾਂਸ ਮਿਲ ਰਿਹਾ, ਬੜੀ ਕਾਮਯਾਬੀ ਹੈ। ਇਸ ਦਾ ਕੋਈ ਵੀ ਪੰਜਾਬੀ, ਕੋਈ ਵੀ ਪੰਥਕ ਇਨਸਾਨ ਇਸ ਦਾ ਮੈਂਬਰ ਬਣ ਸਕਦਾ। ਇਹ ਜੋ ਪਾਰਟੀ ਬਣ ਰਹੀ ਹੈ, ਇਹ ਪੰਜਾਬ ਦੀਆਂ ਸਮੱਸਿਆਵਾਂ ਤੇ ਪੰਥ ਦੀਆਂ ਸਮੱਸਿਆਵਾਂ ਦੇ ਮੁੱਦਿਆਂ ਨੂੰ ਹੱਲ ਕਰੇਗੀ, ਉਹਨਾਂ ਲਈ ਸੰਘਰਸ਼ ਕਰੇਗੀ। ਸੋ ਇਹ ਸੀ ਅੱਜ ਦੀ ਜੋ ਭਰਤੀ ਕਮੇਟੀ ਦਾ ਬਿਰਤਾਂਤ ਤੁਹਾਨੂੰ ਸੁਣਾਤਾ ਹੈ। ਜਿਹੜੀ ਅਕਾਲ ਤਖਤ ਸਾਹਿਬ ਤੋਂ ਇਹ ਚਿੱਠੀ ਰਿਲੀਜ਼ ਹੋਈ ਆ, ਇਹ ਚਿੱਠੀ ਅਸੀਂ ਆਪਣੇ ਚੈਨਲ ਦੀ ਉਹਦੇ ਵਿੱਚ ਲਾਵਾਂਗੇ, ਤੁਸੀਂ ਉਸ ਨੂੰ ਪੜ੍ਹ ਸਕਦੇ ਹੋ। ਤੋ ਇਸ ਚਰਚਾ ਨੂੰ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਇਹ ਚਰਚਾ ਤੁਹਾਨੂੰ ਪਸੰਦ ਆਏਗੀ। ਤਾਂ ਫਿਰ ਆਵਾਂਗੇ ਇੱਕ ਹੋਰ ਮਹੱਤਵਪੂਰਨ ਮੁੱਦੇ ਤੇ ਇੱਕ ਵੀਡੀਓ ਲੈ ਕੇ। ਤਦ ਤੱਕ ਸਾਨੂੰ ਆਗਿਆ ਦਿਓ। ਧੰਨਵਾਦ। ਸਤਿ ਸ੍ਰੀ ਅਕਾਲ।